ਇਸ ਵੇਲੇ ਦੀ ਖਬਰ ਸਾਹਮਣੇ ਆ ਰਹੀ ਹੈ ਕਿ ਅੰਮ੍ਰਿਤਸਰ ਦੇ ਬਟਾਲਾ ਰੋਡ ਤੇ ਸਟੇਟ ਬੈਂਕ ਗ੍ਰਾਹਕ ਸੇਵਾ ਕੇਂਦਰ ਦੇ ਉੱਤੇ ਇੱਕ ਵਿਅਕਤੀ ਦੇ ਸਿਰ ਤੇ ਪਿਸਤੌਲ ਤੇ ਦਾਤਰ ਦੀ ਨੋਕ ਤੇ 80 ਤੋਂ 90 ਹਜ਼ਾਰ ਰੁਪਏ ਦੀ ਦਿਨ ਦਿਹਾੜੇ ਲੁੱਟ ਹੋਈ ਹੈ। ਜੀ ਹਾਂ, ਤੁਹਾਨੂੰ ਦੱਸ ਦਈਏ ਕਿ ਪੁਲਿਸ ਅਧਿਕਾਰੀ ਵੀ ਮੌਕੇ ਤੇ ਪਹੁੰਚ ਚੁੱਕੇ ਹਨ ਤੇ ਜਾਂਚ ਸ਼ੁਰੂ ਕੀਤੀ ਜਾ ਰਹੀ ਹੈ। ਉੱਥੇ ਹੀ ਪੁਲਿਸ ਦੇ ਵੱਲੋਂ ਕਹਿਣਾ ਹੈ ਕਿ ਆਲੇ ਦੁਆਲੇ ਦੇ ਸੀਸੀਟੀਵੀ ਕੈਮਰੇ ਵੀ ਖੰਗਾਲੇ ਜਾ ਰਹੇ ਹਨ ਤੇ ਮੌਕੇ ਤੇ ਐਸਪੀ ਵਰਿੰਦਰ ਖੋਸਾ ਨੇ ਮੀਡੀਆ ਨੂੰ ਜਾਣਕਾਰੀ ਦਿੰਦੇ ਹੋਏ ਦੱਸਿਆ ਹੈ ਕਿ ਅੱਜ ਸਵੇਰੇ ਬਟਾਲਾ ਰੋਡ ਤੇ 50 ਨੰਬਰ ਪਿੱਲਰ ਦੇ ਕੋਲ ਇੱਕ ਸਟੇਟ ਬੈਂਕ ਦਾ ਗ੍ਰਾਹਕ ਸੇਵਾ ਕੇਂਦਰ ਸੀ, ਜਿੱਥੇ ਅੱਜ ਲੁਟੇਰਿਆਂ ਵੱਲੋਂ, ਜੋ ਕਿ ਦੱਸਣ ਮੁਤਾਬਕ ਤਿੰਨ ਦੇ ਕਰੀਬ ਲੁਟੇਰੇ ਜੋ ਕਿ ਮੋਟਰਸਾਈਕਲ ਤੇ ਸਵਾਰ ਹੋ ਕੇ ਆਏ ਸਨ, ਉਹਨਾਂ ਦੇ ਵੱਲੋਂ ਹਥਿਆਰ ਦਾਤਰ ਦਿਖਾ ਕੇ 90,000 ਰੁਪਏ ਕਰੀਬ ਲੁੱਟ ਦੀ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ ਹੈ। ਪੁਲਿਸ ਅਧਿਕਾਰੀ ਨੇ ਦੱਸਿਆ ਹੈ ਕਿ ਉਸ ਵੇਲੇ ਇਕੱਲਾ ਦੁਕਾਨਦਾਰ ਦੁਕਾਨ ਤੇ ਮੌਜੂਦ ਸੀ ਤੇ ਆਲੇ ਦੁਆਲੇ ਦੇ ਸੀਸੀਟੀਵੀ ਕੈਮਰੇ ਚੈੱਕ ਕਰ ਰਹੇ ਹਾਂ। ਜਲਦ ਹੀ ਦੋਸ਼ੀਆਂ ਨੂੰ ਕਾਬੂ ਕਰ ਲਿੱਤਾ ਜਾਵੇਗਾ। ਉੱਥੇ ਹੀ ਇੰਨਾ ਹੀ ਨਹੀਂ ਬਲਕਿ ਆਏ ਦਿਨ ਲੁੱਟ ਖੋਹ ਤੇ ਚੋਰੀ ਦੀਆਂ ਵਾਰਦਾਤਾਂ ਅੰਮ੍ਰਿਤਸਰ ਦੇ ਵਿੱਚ ਆਮ ਹੋ ਚੁੱਕੀਆਂ ਨੇ। ਅੰਮ੍ਰਿਤਸਰ ਦੇ ਸ਼ਹਿਰ ਦੇ ਵਿੱਚ ਲੋਕ ਸਹਿਮੇ ਪਏ ਨੇ। ਰਾਸ਼ਟਰੀ ਲਾਅ ਐਂਡ ਆਰਡਰ ਦੀ ਸਥਿਤੀ ਵੱਧ ਤੋਂ ਬਦਤਰ ਹੁੰਦੀ ਨਜ਼ਰ ਆ ਰਹੀ ਹੈ, ਕਿਉਂਕਿ ਤੁਹਾਨੂੰ ਦੱਸ ਦਈਏ ਕਿ ਆਏ ਦਿਨ ਜੇ ਗੱਲ ਕੀਤੀ ਜਾਵੇ ਤਾਂ ਅੰਮ੍ਰਿਤਸਰ ਸ਼ਹਿਰ ਦੇ ਵਿੱਚ ਨਜਾਇਜ਼ ਹਥਿਆਰ ਵੀ ਆਮ ਹੋ ਚੁੱਕੇ ਹਨ। ਹਰੇਕ ਨੌਜਵਾਨ ਦੇ ਹੱਥ ਤੇ ਤੁਸੀਂ ਨਜਾਇਜ਼ ਹਥਿਆਰ ਵੇਖ ਸਕਦੇ ਹੋ, ਕਿਉਂਕਿ ਲੋਕਾਂ ਨੂੰ ਕਾਨੂੰਨ ਦਾ ਵੀ ਕੋਈ ਡਰ ਨਹੀਂ, ਕਿਉਂਕਿ ਆਏ ਦਿਨ ਨੌਜਵਾਨਾਂ ਦੇ ਕੋਲ ਸ਼ਰੇਆਮ ਹਥਿਆਰ ਨੇ, ਹਥਿਆਰਾਂ ਦੀ ਤਸਕਰੀ ਵੀ ਉਹ ਸ਼ਰੇਆਮ ਕਰਦੇ ਨਜ਼ਰ ਆਉਂਦੇ ਨੇ। ਇਹ ਵੀ ਇੱਕ ਸੋਚਣ ਦਾ ਵਿਸ਼ਾ ਹੈ। ਇਸ ਖਬਰ ਨੂੰ ਕਰ ਦਿਓ ਵੱਧ ਤੋਂ ਵੱਧ ਸ਼ੇਅਰ ਤੇ ਕਮੈਂਟਾਂ 'ਚ ਪ੍ਰਤੀਕਿਰਿਆ ਜ਼ਰੂਰ ਦੱਸੋ ਕਿ ਤੁਸੀਂ ਆਖਿਰਕਾਰ ਕੀ ਸੋਚਦੇ ਹੋ ਇਸ ਖਬਰ ਨੂੰ ਲੈ ਕੇ ਕਿ ਹਰ ਵਾਰ ਅੰਮ੍ਰਿਤਸਰ ਦੀ ਹੀ ਅਮਨ ਸ਼ਾਂਤੀ ਕਿਉਂ ਬਹਾਲ ਹੁੰਦੀ ਨਜ਼ਰ ਆ ਰਹੀ ਹੈ। ਹੋਰ ਖਬਰਾਂ ਦੇ ਲਈ ਬਣੇ ਰਹੋ Live Bharat ਦੇ ਨਾਲ।
ਉਹ ਗਏ, ਪੁਲਿਸ ਲੈ ਗਏ ਨਾਲ, ਉੱਥੇ ਪੁਲਿਸ ਸਟੇਸ਼ਨ ਚ ਲੈ ਗਏ।
ਸਰ, ਕੁਝ ਮੈਨੂੰ ਕੁਝ ਪਤਾ ਲੱਗਾ ਕਿੰਨੇ ਬੰਦੇ ਆਏ?
ਨੀਅਰ ਅਬਾਊਟ 80,000 ਰੁਪਇਆ ਕਹਿ ਰਹੇ ਨੇ, ਬਾਕੀ ਇੱਕ ਉਹਨਾਂ ਦਾ ਪਰਸ
ਤਿੰਨ ਜਣੇ ਸੀ, ਪਰਸ ਸੀਗਾ, ਮੋਬਾਈਲ ਵੀ ਲੈ ਗਏ ਉਹਨਾਂ। ਉਹ ਤਾਂ ਹਜੇ ਤੇ ਪੁਲਿਸ ਵਾਲੇ ਉਹਨਾਂ ਨੂੰ ਲੈ ਕੇ ਗਏ ਆ ਇਨਕੁਆਰੀ ਵਾਸਤੇ।
ਹਾਂਜੀ।
ਬੈਂਕ ਵਾਲੇ ਨੂੰ ਦੱਸਿਆ ਹੋਣਾ।
ਤੇ ਉਹ ਨਾਲ ਜੋ ਵੀ ਹੈਗਾ ਸੀਗਾ ਉਹ ਲੈ ਕੇ ਗਏ, ਰਿਕਾਰਡਿੰਗ ਵਗੈਰਾ ਲੈ ਗਏ।
ਇਹ ਜੀ ਥਾਣਾ ਸਦਰ ਦੇ ਬਟਾਲਾ ਰੋਡ ਤੇ ਪਿਲਰ ਨੰਬਰ 50 ਦੇ ਸਾਹਮਣੇ SBI bank ਦੀ ਇੱਕ ਛੋਟੀ ਜੀ ਸਮਾਲ ਇਹਦੀ ਬ੍ਰਾਂਚ ਆ ਜੀ, ਜਿਸ ਵਿੱਚ ਇਹ ਛੋਟਾ 10,000 ਤੱਕ ਦਾ ਕੋਈ ਲੈਣ ਦੇਣ ਵਗੈਰਾ ਕਰ ਸਕਦੇ ਆ। ਇਹ ਦੁਕਾਨ ਤੇ ਇਕੱਲਾ ਇੱਕ ਸ਼ਖਸ ਜਿਸ ਦਾ ਨਾਮ ਪ੍ਰੇਮ ਕੁਮਾਰ ਆ, 2016 ਤੋਂ ਇਹ ਦੁਕਾਨ ਕਰ ਰਿਹਾ। ਅੱਜ ਕਰੀਬ 1 ਵਜੇ ਤਿੰਨ ਅਣਪਛਾਤੇ ਨੌਜਵਾਨ ਦੁਕਾਨ ਤੇ ਆਉਂਦੇ ਨੇ, ਜੋ ਕਿ ਹਥਿਆਰਾਂ ਦੀ ਨੋਕ ਤੇ ਇਸ ਨੂੰ ਡਰਾਉਂਦੇ ਨੇ ਤੇ ਕਰੀਬ ਜੋ ਇਹਨਾਂ ਵੱਲੋਂ ਦੱਸਿਆ ਗਿਆ ਕਿ 70-80 ਹਜ਼ਾਰ ਰੁਪਈਆ ਇਸ ਕੋਲੋਂ ਲੁੱਟ ਕੇ ਲੈ ਜਾਂਦੇ ਨੇ।
ਸਰ, ਕਿੰਨੇ ਜਾਣੇ ਸੀ, ਕਾਹਤੇ ਆਏ ਸੀ?
ਇਹ ਹਜੇ ਤੱਕ ਜੋ ਇਹਨਾਂ ਦੇ ਕਹਿਣ ਦੇ ਮੁਤਾਬਕ ਆ ਜੀ, ਤਿੰਨ ਜਣੇ ਕੋਈ ਮੋਟਰਸਾਈਕਲ ਤੇ ਆਏ ਸਨ। ਬਾਕੀ ਅੱਗੇ ਇਨਵੈਸਟੀਗੇਸ਼ਨ ਦਾ ਮੈਟਰ ਆ, ਉਹ ਅਸੀਂ ਦੇਖ ਰਹੇ ਹਾਂ ਜੀ ਅੱਗੇ।
ਕਿੰਨੇ ਕੀ ਹਥਿਆਰ ਵੀ ਸੀ ਉਹਨਾਂ ਕੋਲ?
ਹਾਂਜੀ, ਉਹਨਾਂ ਕੋਲ ਹਥਿਆਰ ਵੀ ਸੀਗਾ ਜੀ।
ਸਰ, ਕੋਈ ਸੀਸੀਟੀਵੀ ਆਈ ਸਾਹਮਣੇ?
ਹਾਂਜੀ, ਉਹ ਹਜੇ ਜਾਂਚ ਕਰ ਰਹੇ ਹਾਂ ਜੀ, ਸੀਸੀਟੀਵੀ ਆਸ-ਪਾਸ ਤੋਂ ਵੀ ਅੰਦਰ। ਹਾਂਜੀ, ਉਹਨਾਂ ਕੋਲ ਇੱਕ ਕੋਈ ਦੇਸੀ ਪਿਸਟਲ ਟਾਈਪ ਵੀ ਦੱਸ ਰਹੇ ਆ ਜੀ।
ਸਰ, ਜਿੰਨੇ ਜਾਣੇ ਆਏ ਸੀ, ਸਿਰਫ ਇੱਕ ਪਿਸਟਲ ਸੀ, ਕੋਈ ਹਥਿਆਰ ਹੋਰ ਵੀ ਹੈਗੇ ਸੀ ਉਹਨਾਂ?
ਇੱਕ ਇਹ ਪਿਸਟਲ ਦੱਸ ਰਹੇ, ਇੱਕ ਕੋਈ ਦਾਤਰ ਦੱਸ ਰਹੇ ਆ ਜੀ ਕੋਲ।